ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਕਾਰਡ ਵੰਡ ਰਹੇ ਹਾਂ ਬੰਟੀ ਦੇ ਪਿੰਡ ਦੇ ਵਿੱਚ, ਤੇ ਤੁਹਾਨੂੰ ਦਿਖਾਉਣੇ ਆ ਹੈਂ।
ਬੈਲ ਬੁੱਲ ਤਾਂ ਲਾਈ ਹੋਈ ਇਹਨਾਂ ਨੇ, ਬੈਲ ਬੁੱਲ ਤਾਂ ਲਾਈ ਹੋਈ। ਛੋਟਾ ਛੋਟੇ ਜਿਹਾ ਕਰ ਲੈ, ਛੋਟੇ ਚ ਹੁੰਦਾ ਤਾਂ
ਨਾਲ ਨਾਲ ਜੁੜੇ ਰਹੋ ਸਾਰੇ, ਛੋਟੇ ਜਿਹੇ ਆ, ਸਾਰੇ ਘਰਾਂ 'ਚ ਜਾਵਾਂਗੇ ਆਪਾਂ, ਤੇ ਨਾਲ ਨਾਲ ਜੁੜੇ ਰਹੋ, ਠੀਕ ਹੈ ਜੀ। ਤੇ ਕੁੱਤਾ ਭੌਂਕ ਰਿਹਾ ਹੁਣ, ਕੁੱਤਾ
ਅਗਲਾ ਬਾਹਰ ਵੀ ਨਹੀਂ ਖੋਲਦਾ, ਵੀ ਮੰਗਦੇ ਫਿਰਦੇ ਨੇ, ਝੋਲੇ ਜਿਹੇ ਫੜੀ ਫਿਰਦੇ ਨੇ ਜਿਹੜੇ ਤਾਂ ਲੱਭਦੇ ਫਿਰਦੇ ਨੇ।
ਵੀ ਕਿਤੇ ਗਏ, ਵੀ ਕਿਤੇ ਮੰਗ ਮਾੜਾ ਮੰਗਤਾ ਨਾ ਆ ਜਾਣਾ।
ਹੈ ਕੀ ਕਹਿਣਾ ਹੈ? ਚੰਗਾ
ਬੈਲ ਨਹੀਂ ਵੱਜਦੀ, ਬੈਲ ਹੈ ਨਹੀਂ,
ਦੀਪੀ ਓਏ
ਨਹੀਂ ਗੇਟਾ
ਦੀਪੀ,
ਹੈ ਨਹੀਂ ਕੋਈ ਘਰੇ। ਆ ਜਾ,
ਲੋਕ ਲੱਗਿਆ
ਇਹ ਜਗ੍ਹਾ ਤੇ ਆਪਾਂ ਸੀਨ ਕਰਦੇ ਹੁੰਦੇ
ਦੇਖ ਤਾਂ ਲੈ ਪਹਿਲਾਂ ਹੈਗਾ ਵੀ ਆ ਉਹ ਨਾ, ਦੁਕਾਨ ਤਾਂ ਖੁੱਲੀ ਆ,
ਹੈਗਾ। ਜੀਤਾਂ ਦੇ ਚਾ ਜੀਤਾਂ ਦੇ ਚਾਚੇ ਨੂੰ ਕਾਰਡ ਦੇਣ ਜਾ ਰਹੇ ਵਿਆਹ ਦਾ। ਜੀਤਾਂ ਦੇ ਚਾਚਾ ਜੀ ਹੈ ਨੀਗਾ।
ਬੈਠਾ ਤਾਂ ਹੈਗਾ ਨਹੀਂ ਪਤਾ ਨਹੀਂ
ਜੀਤਾਂ ਦੇ ਜੀਤਾਂ ਦਾ ਚਾਚਾ ਘਰੇ ਅਹ ਦੁਕਾਨ ਤੇ ਹੈ ਨੀਗਾ, ਤੇ ਅਸੀਂ ਉਹਨੂੰ ਘਰੇ ਕਾਰਡ ਦੇਣੇ ਆ।
ਕਰੇ ਵੀ ਨਹੀਂ ਹੈਗਾ, ਘਰੇ ਤਾਂ ਉਹ ਵੀ
ਘਰੇ ਵੀ ਨਹੀਂ ਹੈਗਾ ਉਹ, ਘਰ ਘਰੇ ਫੜਾਵਾਂਗੇ ਨਾ। ਇਹ ਆ ਜੀ ਜੀਤਾਂ ਦੇ ਚਾਚੇ ਦਾ ਘਰ। ਇਹ ਆ ਜੀ ਰਾਜੂ ਟੈਲੀਕਾਮ ਸਾਡਾ ਰਾਜੂ
ਆਜੋ ਆਜੋ, ਚਾਹ ਪਾਣੀ ਪਿਆ ਦਿੰਦੇ, ਖੀਰ ਖਵਾ ਦਿੰਦੇ ਅੱਜ ਤਾਂ,
ਹੈਂ।
ਹੈ।
ਖੀਰ ਖਵਾ ਦਿੰਦੇ ਅੱਜ। ਆਜੋ ਹੁਣ
ਨਾ ਨਾ,
ਖਾ ਲਿਆ,
ਅੰਦਰ।
ਖੀਰ ਦਾ ਬਸ, ਖੀਰ ਤਾਂ ਅਸੀਂ ਅੱਜ ਖਾਈ ਕਰਦੇ ਹਾਂ।
ਕੀ ਹਾਲ ਚਾਲ ਹੈ?
ਹੋਰ ਵਧੀਆ।
ਠੀਕ ਠਾਕ, ਵਧੀਆ ਜੀ, ਠੀਕ ਠਾਕ, ਤੁਸੀਂ ਦੱਸੋ?
ਠੀਕ ਆ। ਗਿਆਰਾਂ ਤਰੀਕ ਦੀ ਬਰਾਤ ਹੈ, ਮੈਂ ਜ਼ਰੂਰ ਪਹੁੰਚਣਾ, ਠੀਕ ਹੈ?
ਓਕੇ ਜੀ, ਓਕੇ, ਜ਼ਰੂਰ ਜੀ, ਜ਼ਰੂਰ।
ਤੇਰਾ ਬਲੌਗ ਬਣ ਗਿਆ, ਜੇ ਨਾ ਆਇਆ ਦੇਖ ਲਈ, ਠੀਕ ਹੈ।
ਠੀਕ ਹੈ,
ਠੀਕ ਨਾ ਚਾਹ ਬਸ
ਪਹੁੰਚਾਇਆ ਜੋ ਚਾਹ ਨੂੰ ਤਾਂ ਕੋਈ ਐਵੇਂ ਬਣਾ।
ਕੇ ਜਾਵਾਂ
ਬਸ ਬਈ, ਧੰਨਵਾਦ। ਕਿੰਨੇ ਘਰ ਰਹਿ ਗਏ
ਕਰਤਾ ਜੇ ਬਹੁਤ ਪਏ ਨੇ, ਹਜੇ ਤਾਂ ਸ਼ੁਰੂ ਹੀ ਹੋਏ ਨੇ।
ਹਜੇ?
ਪਰ ਹਜੇ ਤਾਂ ਵੀਹ ਵੀਹ ਕਾਰਡ ਵੰਡਦੇ ਹੋਣੇ ਆਪਾਂ ਨੇ, ਵੀਹ ਕਾਰਡ ਵੰਡਦੇ ਹੋਣੇ,
ਹੂੰ ਵੀਹ ਕਾਰਡ, ਵੀਹ ਤਾਂ ਵੰਡਦੇ ਹੋਣਗੇ ਨਾ, ਹਜੇ ਤਾਂ ਥੋੜੇ ਹੋਏ ਨੇ ਫਿਰ,
ਸੱਤਰ ਕਰੇ ਨੇ, ਹਜੇ ਤਾਂ ਸੱਠ ਸੱਤਰ ਰਹਿੰਦੇ ਨੇ।
ਸੱਤਰ ਅੱਸੀ।
ਹੂੰ,
ਹੂੰ ਗਰਮੀ ਝਾੜਤੀ ਤੇ ਹੁਣ ਚਾਹ ਪੀਨੇ ਕਿਸੇ ਦੇ ਘਰੇ, ਫਿਰ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ।
ਅੱਜ ਜਾਂਟੇ ਲਵੇ ਚਾਹ ਪੀਣੀ ਆ। ਹਾਂ
ਬਾਬੂ ਜੀ, ਬੰਟੀ ਸ਼ਰਮਾ ਦੀ ਬਰਾਤ ਤੁਸੀਂ ਚੱਲਿਓ ਚੰਗਾ ਜ਼ਰੂਰ।
ਬਾਲੇ ਤਾਂ ਪਹਿਲਾਂ ਨਹੀਂ ਵੰਡਤੇ। ਠੀਕ ਹੈ ਜੀ।
ਚੰਗਾ ਕੋਟ ਕੂਟ ਸਮਿਆ ਲਿਆ
ਸਮਾਉਣਾ ਜੀ ਯਾਰ ਇਹਦਾ, ਸਮਾਉਣਾ ਯਾਰ ਇਹਦਾ।
ਹੈ? ਪਹਿਲਾਂ ਕਿਵੇਂ ਕਿਵੇਂ ਕਹਿਣਾ ਵੀ ਬਾਹਲਾ ਛੇਤੀ ਨਾ, ਹਜੇ ਤਾਂ ਫਿਰ ਪਹਿਲਾਂ ਪਾੜ ਪੂੜ ਦਿੰਦਾ ਨਾ, ਯਾਦ ਨਹੀਂ ਰਹਿੰਦਾ।
ਹਾਂ,
ਗਿਆਰਾਂ ਦਸ ਦਿਨ ਪਏ ਨੇ ਜੇ
ਪਰ ਇਹਦਾ ਕਹਿਣਾ ਮੈਂ ਕਿਹਾ ਪਹਿਲਾਂ ਵੰਡੀ ਜਾਂਦੇ ਛੇਤੀ।
ਵੀ ਬਾਹਲਾ ਪਹਿਲਾਂ। ਸੱਚੀ ਕਹਿਣਾ ਕਿ ਮਜ਼ਾਕ ਚ ਕਹਿਣਾ
ਹੂੰ, ਨਾ ਮੈਂ ਸੱਚੀ ਹੋਣਾ ਤੈਨੂੰ।
ਵੀ ਬਾਹਲਾ ਪਹਿਲਾਂ ਮੈਂ ਦੇਣਾ ਨਾ, ਬਾਹਲਾ ਪਹਿਲਾਂ ਨਹੀਂ ਬਈ,
ਪੰਜ ਤਰੀਕ ਨੂੰ ਵੰਡਣੇ ਸੀ ਜਾਂ ਚਾਰ ਜਾਂ ਪੰਜ ਨੂੰ।
ਨਾ ਨਾ ਇੰਨੇ।
ਗੱਲ ਸਿੱਧਾ
ਇੱਕ ਸਾਨੂੰ ਯਾਰ ਆਹ ਬਹੁਤ ਪ੍ਰੋਬਲਮ ਆਉਂਦੀ ਹੈ ਨਾ, ਜਦੋਂ ਹਰੇਕ ਦੇ ਕੋਠੀ ਹੈਗੀ, ਇੱਕ ਤਾਂ ਕੋਠੀ ਦਾ ਗੇਟ ਕੋਈ ਖੋਲਦਾ ਨਹੀਂ ਗਾ ਛੇਤੀ, ਮਤਲਬ ਪਤਾ ਹੀ ਪਤਾ ਹੀ ਨਹੀਂ ਲੱਗਦਾ ਹੈਗਾ।
ਨਾ ਲਾਈਨਾਂ ਲੱਗੀਆਂ ਹੋਈਆਂ ਨੇ ਬਾਹਰ
ਘੰਟੇ ਘੰਟੇ ਬਾਅਦ ਆਉਂਦਾ ਕੋਠੀ ਚੋਂ ਨਿਕਲ ਕੇ।
ਇਹ ਬਈ ਕੀ ਕਰੇਗਾ।
ਇਹਦੀ ਵੀਡੀਓ ਬਣਾਉਣ ਦੇ ਬੜੇ ਦੀ ਬੜੇ ਦੀ ਵੀਡੀਓ ਬਣਾਉਂਦੇ। ਹੂੰ
ਦੁਪਹਿਰੇ ਮਾੜੇ ਤਾਂ ਨਹੀਂ ਹੁੰਦੇ ਕਾਰਡ ਉੱਤੇ? ਦੁਪਹਿਰੇ ਮਾੜੇ ਤਾਂ ਨਹੀਂ ਹੁੰਦੇ ਕਾਰਡ ਵਿਸੇ ਫਿਰ ਦੁਪਹਿਰੇ ਫਿਰਦੇ ਨੇ ਬੰਦੇ ਦੇ।
ਮਾੜੇ ਕਰਦੇ ਨੇ। ਉਹ ਤਾਂ ਫਿਰ ਉਹਨਾਂ ਕਾਰਡ ਤਾਂ ਵੰਡਣੇ ਨੇ।
ਤੀਹ ਤਰੀਕ ਨੂੰ ਪਹੁੰਚ ਜੀ ਫੁੱਲ ਲਾ ਕੇ ਕੋਠੀ ਤੇ।
ਠੀਕ ਹੈ ਜੀ।
ਚੰਗਾ
ਪਹੁੰਚਣਾ ਗਾ ਹੁਣ, ਤੇਰੀ ਵੀਡੀਓ ਬਣ ਗਈ, ਠੀਕ ਆ?
ਵੀਡੀਓ ਕਦਾ ਬਣਾਉਣੇ ਹੋ?
ਹੈ।
ਹੈਂ, ਵੀਡੀਓ ਬਣਾਉਣਾ ਵੀ ਜਿਹੜਾ ਬੰਦਾ ਕਿਤੇ ਐ ਨਾ ਕਦੇ ਕੱਲ ਨੂੰ ਮੈਨੂੰ ਤਾਂ ਬੁਲਾਇਆ ਨਹੀਂ।
ਵੀਡੀਓ ਕਦਾ ਬਣਾਉਣੀ
ਹਾਂ,
ਦੱਸਿਆ ਹੁਣ ਐ ਬਣਾਉਣੇ ਹਰੇਕ ਦੀ।
ਹਾਂ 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 ਸਾਰਿਆਂ ਨੂੰ,
ਹੋਰ ਹਰ ਇੱਕ ਦਾ ਠੀਕ ਹੈ।
ਵਧੀਆ।
ਕਿਉਂਕਿ ਅੱਜ ਕੱਲ੍ਹ ਮਾੜੇ ਨਾਲ ਮਾੜੇ ਨਾਲ ਗੁੱਸੇ ਹੋ ਜਾਂਦਾ ਅਗਲਾ, ਕਹਿੰਦਾ ਵੀ ਮੈਂ ਤਾਂ ਸ਼ਾਮ ਨੂੰ ਨਹੀਂ ਕਹਿ ਕੇ ਗਿਆ, ਹੁਣ ਤੈਨੂੰ ਹੁਣ ਹੀ ਕਹਿ ਦਿੰਦਾ, ਜੇ ਸ਼ਾਮ ਨੂੰ ਵੀ ਨਾ ਆ ਗਿਆ ਤਾਂ ਬਰਾਤ ਆਈ, ਠੀਕ ਆ?
ਗਿਆਰਾਂ ਦੀ ਬਰਾਤ ਹੈ। ਠੀਕ ਹੈ।
ਆਏਗਾ ਹੁਣ ਦੱਸ ਦੇ ਸਿੱਧਾ ਵੀਡੀਓ ਚ ਆਏਗਾ, ਠੀਕ ਆ।
ਆਵਾਂਗੇ ਜੀ। ਕੱਲਾ ਹੀ ਆਵਾਂ
ਹੋਰ
ਕੱਲੀ ਆਈ।
ਸਾਰੇ ਟੱਬਰ ਨੂੰ ਲੈ ਕੇ ਆਵਾਂ?
ਹੁਣ ਸਾਰੇ ਟੱਬਰ ਨੇ ਆਉਣਾ ਨਾ, ਇਕੱਲਾ ਆਈ ਉਹੀ ਬਹੁਤ ਆ, ਤੂੰ ਤਾਂ ਇਕੱਲਾ ਹੀ ਸਵਾ ਲੱਖ ਵਰਗਾ।
ਸਹੀ ਗੱਲ ਹੈ।
ਇਹ ਪਤਾ ਨਹੀਂ ਕੀ ਦੇ ਕਾਰਡ ਦੇਣਗੇ, ਦੇਖੋ
ਇਹ ਬਾਪੂ ਨੂੰ ਦੇ ਦਿੰਦੇ ਆ।
ਕਹਿੰਦੇ ਤੁਸੀਂ।
ਤੁਸੀਂ ਹੋ ਮੈਂ ਤਾਂ ਗਿਆਰਾਂ ਤਰੀਕ ਦੀ ਬਰਾਤ ਹੈ ਜੀ। ਠੀਕ ਹੈ ਜੀ, ਪਹੁੰਚਿਓ ਜ਼ਰੂਰ। ਤੁਸੀਂ ਵੀ ਆਇਓ, ਗਿਆਰਾਂ ਦੀ ਬਰਾਤ ਹੈ ਜੀ, ਠੀਕ ਹੈ।
ਠੀਕ ਹੈ ਜੀ।
ਕਾਰਡ ਦੇ
ਸਾਰੇ ਆਈਏ ਕਰਦੇ ਆਈਏ।
ਸਾਰੇ ਸਾਰੇ।
ਮੈਂ ਜੋ ਕੋਈ ਚਾਹ ਪਾਣੀ ਦੀ ਸੇਵਾ।
ਤੇ ਕਾਰਡ ਆ ਗਿਆ ਤੇਰੇ ਕੋਲ ਹੁਣ?
ਇਹਦਾ ਕਹਿੰਦੇ ਤੇ ਹਜ਼ਾਰ ਲਾਨੇ ਜਾ ਜਾ ਪਰਾਂ ਚੱਲੀ ਜਾਂਦੀ
ਹਾਂ, ਆ ਗਿਆ।
ਇਹਨੂੰ ਕਾਰਡ ਦਿੱਤਾ ਆਪਾਂ ਨੇ, ਠੀਕ ਆ?
ਆ।
ਤੇ ਵਿਆਹ 'ਚ ਆ ਜੀ।
ਆਵਾਂਗੇ ਜ਼ਰੂਰ।
ਕਿ ਕੈ ਤਰੀਕ ਨੂੰ ਆ ਜਾਏਗਾ?
ਨੌ ਨੂੰ, ਅੱਠ ਨੂੰ ਐਂਟਰੀ ਪਾ ਦਾਂਗੇ।
ਨੌ ਨੂੰ, ਅੱਠ ਨੂੰ ਐਂਟਰੀ ਪਾ ਦੂਗਾ ਤੇ ਬਲੌਗ ਸਾਰਾ ਬਣੂਗਾ ਇਹਦੇ ਇਹਦੇ ਸਿਰ ਤੇ ਬਣੂ, ਠੀਕ ਆ? ਬਲੌਗ ਬਣਾਏਗਾ?
ਜ਼ਰੂਰ।
ਠੀਕ ਆ, ਓਕੇ।
ਘੈਂਟ ਪੂਰਾ ਗੱਡਮਾ।
ਬਸ ਠੀਕ ਹੈ। ਗਿਆਰਾਂ ਤਰੀਕ ਦਾ ਪ੍ਰੋਗਰਾਮ ਹੈ ਜੀ।
ਉਹ ਬਣਾ ਲਈ ਤੇਰੀ ਵੀਡੀਓ।
ਪੈਗ ਵਧੀਆ ਠੀਕ ਹੈ,
ਕਾਹਦਾ ਬਲੌਗ ਹੈ ਬਾਈ?
ਕੀ ਕਹਿੰਦੇ ਹੁਣ ਦੱਸੀ ਓਏ, ਕੀ ਕਹਿੰਦੇ ਸੀਗਾ?
ਪੈਗ ਪੁੱਗ ਵਧੀਆ ਲਾਉਂਗੇ।
ਮੈਂ ਮੈਂ ਉਹ ਤੜਕੀ
ਆ ਬਸ ਬਈ, ਅਸੀਂ ਨਹੀਂ ਆਉਂਦੇ ਯਾਰ।
ਕਾਹਦਾ ਨਹੀਂ ਆਉਂਦੇ
ਨਾ ਮੇਰਾ ਮੇਰਾ ਅਸੀਂ ਨਹੀਂ ਆਉਂਦੇ ਯਾਰ।
ਸਨਮਾਨ ਤਾਂ ਕਰ।
ਬਾਈ? ਵੀਡੀਓ ਬਣ ਗਈ, ਠੀਕ ਆ।
ਉਹ ਤੜਕੇ ਕੈਪਸੂਲਾਂ ਦਾ ਇੱਕ ਤਾਂ ਪੱਤਾ ਲੀਵਰ ਵੀ ਉਹ ਕਰ
ਇਹਨੂੰ ਤਾਂ ਪਹਿਲੀ ਸੁਣਾ ਦੂੰਗਾ, ਇਹਨੂੰ ਤਾਂ ਪਹਿਲੀ ਸੁਣਾ ਦੂੰਗਾ।
ਰਾਤ ਦਾ ਸੱਦਾ।
ਮੈਂ ਤਾਂ
ਭਾਈ ਮੈਂ ਤਾਂ ਪੰਜ ਲੱਖ ਕੇ ਅਰਦਾਸ ਜਾਊਂਗਾ।
ਬਰਾਤ ਸੱਦਾ ਕਾ ਜਰਾ।
ਰਾਤ ਤਾਂ ਤੈਨੂੰ ਤਾਂ ਦਿੱਤਾ ਵੀ ਤੇਰੇ ਲਵੇ ਗੱਡੀ ਹੈ।